ਜਿੱਥੇ ਇੱਕ ਪਾਸੇ ਅੱਜ ਪੂਰਾ ਦਿਨ ਲੁਧਿਆਣਾ ਦੇ ਵਿੱਚ ਬਰਸਾਤ ਹੁੰਦੀ ਰਹੀ, ਉੱਥੇ ਹੀ ਦੂਜੇ ਪਾਸੇ ਬਰਸਾਤ ਤੋਂ ਬਾਅਦ ਇਹ ਲੁਧਿਆਣਾ ਦੀ ਸੜਕਾਂ ਦੀਆਂ ਤਸਵੀਰਾਂ ਨੇ। ਦੱਸ ਦਈਏ ਕਿ ਇਹ ਲੁਧਿਆਣਾ ਮਹਾਨਗਰ ਦੀਆਂ ਹੀ ਤਸਵੀਰਾਂ ਨੇ, ਜਿੱਥੇ ਕਿ ਲੁਧਿਆਣਾ ਦੇ ਰੱਖ ਬਾਗ ਦੇ ਨਾਲ ਹੀ ਬਣੀ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਣੀ ਦੀ ਕੋਠੀ ਦੇ ਬਾਹਰ ਦੀਆਂ ਤਸਵੀਰਾਂ ਨੇ। ਦੱਸ ਦਈਏ ਕਿ ਉਹਨਾਂ ਦੀ ਕੋਠੀ ਅਤੇ ਜਿਹੜਾ ਕਿ ਰੱਖ ਬਾਗ ਦਾ ਗੇਟ ਆ, ਉਸ ਦੇ ਆਲੇ ਦੁਆਲੇ ਇੰਨਾ ਕੁ ਪਾਣੀ ਖੜਾ ਹੋ ਗਿਆ ਕਿ ਇਹ ਤਸਵੀਰਾਂ ਉਹਨਾਂ ਦੇ ਘਰ ਦੇ ਬਾਹਰੋਂ ਜਿਹੜੀਆਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਹਾਲਾਂਕਿ ਲੁਧਿਆਣਾ ਨੂੰ ਮਹਾਨਗਰ ਕਿਹਾ ਜਾਂਦਾ ਹੈ, ਮਹਾਨਗਰ ਦੇ ਤੌਰ ਤੇ ਦੇਖਿਆ ਜਾਂਦਾ ਹੈ ਤੇ ਜਿਹੜੀ ਸਰਕਾਰਾਂ ਨੇ ਉਹ ਵੱਡੇ ਵੱਡੇ ਤਰਕ ਦਿੰਦੀਆਂ ਨੇ, ਵੱਡੀ ਵੱਡੀ ਗੱਲਾਂ ਆਖਦੀਆਂ ਨੇ। ਮਿਊਨਸੀਪਲ ਕਾਰਪੋਰੇਸ਼ਨ ਵੱਡੀ ਗੱਲ ਆਖਦੀ ਹੈ ਕਿ ਅਸੀਂ ਪਾਣੀ ਕਿਤੇ ਖੜਾ ਨਹੀਂ ਹੋਣ ਦੇਵਾਂਗੇ, ਪਰ ਇਹ ਤਸਵੀਰਾਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਣੀ ਦੇ ਘਰ ਦੇ ਬਾਹਰ ਦੀਆਂ ਨੇ, ਜਿੱਥੇ ਇੱਕ ਪਾਸੇ ਰੱਖ ਬਾਗ ਨੂੰ ਗੇਟ ਜਾਂਦਾ ਤੇ ਦੂਸਰਾ ਸਾਕਸ਼ੀ ਸਾਹਣੀ ਦੇ ਘਰ ਦਾ ਗੇਟ ਹੈ ਤੇ ਦੂਸਰੇ ਪਾਸੇ ਸਾਕਸ਼ੀ ਸਾਹਣੀ ਦੇ ਜਿਹੜੇ ਲੁਧਿਆਣਾ ਡਿਪਟੀ ਕਮਿਸ਼ਨਰ ਉਹਨਾਂ ਦਾ ਘਰ ਦਾ ਗੇਟ ਹੈ, ਮੇਨ ਗੇਟ ਹੈ, ਤੇ ਉੱਥੇ ਹੀ ਇਹ ਪਾਣੀ ਦਾ ਜਲ ਪ੍ਰਭਾਵ ਕਿਤੇ ਨਾ ਕਿਤੇ ਜਿਹੜਾ ਜਲ ਖੜਾ ਉਹ ਲੁਧਿਆਣਾ ਦੇ ਪ੍ਰਸ਼ਾਸਨ ਦੀਆਂ ਕਿਤੇ ਨਾ ਕਿਤੇ ਪੋਲਾਂ ਖੋਲ ਰਿਹਾ। S M Z News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।